ਤੇ welcome back to my YouTube channel. I hope ਕਰਦੇ ਗਾਇਸ ਤੁਸੀਂ ਠੀਕ ਹੋਵੋਗੇ। ਅੱਜ ਆ ਗਾਇਸ ਮਾਘੀ, ਹੈ ਨਾ? ਤੁਹਾਨੂੰ ਪਹਿਲਾਂ ਲੱਖ ਲੱਖ ਵਧਾਈਆਂ ਹੋਣ ਮਾਘੀ ਦੀਆਂ, ਹੈ ਨਾ? ਅੱਜ ਗਾਇਸ ਵੇਖਾਂਗੇ ਗੁੱਡੇ ਉੱਡੂਗੇ ਨਹੀਂ। ਪਿੱਛੇ ਇਹ ਕੱਲ੍ਹ ਤੇ ਮੈਂ ਗੁੱਡੇ, ਮੈਂ ਗਿਣਤੀ ਮਾਰੀ ਸੀ, 15 ਗੁੱਡੇ ਲੁੱਟੇ ਸੀ ਮੈਂ, ਹੈ ਨਾ, ਛੋਟੇ ਵੱਡੇ ਦੋਵੇਂ। ਪੰਜ ਗੁੱਡੇ ਮੈਂ ਲੈ ਕੇ ਆਇਆ ਸੀ ਖਰੀਦੇ ਹੋਏ, ਹੈ ਨਾ। ਉਹ ਵੇਖੋ ਗਾਇਸ, ਗੁੱਡਾ ਲੱਗਾ ਵੱਡਾ ਜਿਹਾ, ਇੱਕ ਆਹ ਲਾਇਆ ਮੈਂ, ਇੱਕ ਬਲੈਕ ਪਿੱਛੇ ਆ, ਟੋਅ ਦੇ ਪਿੱਛੇ ਮੇਰੇ, ਹੈ ਨਾ। ਤਾਂ ਕਰਕੇ ਰਜਾਈ ਨੂੰ ਛੱਡਣ ਦਾ ਮਨ ਨਹੀਂ ਕਰਨ ਦਾ। ਹੁਣੇ ਮੈਨੂੰ ਆਵਾਜ਼ ਜਿਹੀ ਆਈ ਸੀ ਗੁੱਡਾ ਉੱਡਣ ਦੀ। ਧੁੰਦ ਗਾਇਸ ਬਹੁਤ ਹੀ ਜ਼ਿਆਦਾ ਵਾ, ਹੈ ਨਾ। ਮੇਰਾ ਤੇ ਹੈ ਨਹੀਂ ਮਨ ਕਰਨ ਦਾ ਰਜਾਈ 'ਚ ਉੱਠਣ ਦਾ। ਚੱਲ ਹਿੱਲਣਾ ਪੈਣਾ ਵਾ। ਟਾਈਮ ਹੋਇਆ ਗਾਇਸ ਅਜੇ 10 ਵੱਜ ਗਏ ਆ। ਤੇ ਕਦੋਂ 12 ਵਜੇ ਬਾਹਰ ਨਿਕਲਾਂਗੇ, 12 ਵਜੇ ਫੜਾਂਗੇ ਗੁੱਡੇ ਸ਼ਾਡੇ। ਹੁਣ ਗਾਇਸ ਤੁਹਾਨੂੰ ਮਾਹੌਲ ਕਰਾਂਗੇ ਪੂਰਾ ਬੇਬੀ, ਹੈ ਨਾ। ਜੁੜੇ ਰਹੋ ਵਲੌਗ ਨਾਲ ਐਂਡ ਤੱਕ, ਬਹੁਤ ਹੀ ਵਧੀਆ ਹੋਊਗਾ ਵਲੌਗ। ਇਸ ਲੋਹੜੀ ਸਪੈਸ਼ਲ ਵਲੌਗ ਨਹੀਂ ਵੇਖਿਆ, ਜਲਦੀ ਜਲਦੀ ਆਓ ਵੇਖ ਲਓ। ਉਹ ਵਲੌਗ ਬਹੁਤ ਹੀ ਘੈਂਟ ਜੇ, ਬਹੁਤ ਹੀ। ਉਹਦੇ ਵਿੱਚ ਗਾਇਸ ਮੈਂ ਤੁਹਾਨੂੰ ਵਿਖਾ ਨਹੀਂ ਪਾਇਆ, ਉਹਦਾ ਵਿਖਾਉਣਾ ਬੜਾ ਕੁੱਖ ਸੀ, ਫੋਨ ਫੜ ਨਹੀਂ ਪਾਇਆ। ਚਲੋ ਕੋਈ ਨਹੀਂ, ਅੱਜ ਤੇ ਵਿਖਾਊਗਾ ਜ਼ਿਆਦਾ ਤੋਂ ਜ਼ਿਆਦਾ। ਜੀ ਜੇ ਮਿੱਤਰੋ, ਕਹਿੰਦਾ ਜੇ ਬਾਹਰ ਨਿਕਲ ਗਏ ਆ, ਹਵਾ ਠੀਕ ਆ, ਓਕੇ ਓਕੇ ਆ। ਬਾੜੇ ਗੁੱਡੇ, ਵੱਡੇ ਗੁੱਡੇ ਨਹੀਂ, ਨਹੀਂ ਹੈ, ਓਕੇ ਆ, ਛੋਟੀ ਗੁੱਡੀ ਹੋਰ ਸਕਦੀ ਆ। ਧੁੰਦ ਤੇ ਵਾਹਵਾ ਹੀ ਲੱਥੀ ਪਈ ਆ। ਦੇਖੋ ਤੇ ਗਾਇਸ ਤੁਸੀਂ, ਵੇਖੋ ਗੁੱਡੇ ਹੁਣ ਪਿੰਡੋਂ ਉੱਡਣੇ ਸਟਾਰਟ ਹੋ ਜੂਗੇ। ਅੱਜ ਗਾਇਸ ਸੰਗਰਾਂਦ, ਸੰਗਰਾਂਦ ਮਾਘੀ ਵਾਲਾ ਦਿਨ, ਹੈ ਨਾ। ਗੁੱਡੇ ਗਾਇਸ ਕਿੰਨੇ ਆ ਵੇਖੋ, ਤੁਹਾਨੂੰ ਮੈਂ ਵਿਖਾ ਲੈਂਦਾ। ਤੁਹਾਨੂੰ ਮੈਂ ਕਿਹਾ ਸੀ ਮਾਘੀ ਵਾਲੇ ਦਿਨ ਵਿਖਾਵਾਂਗਾ। ਓਕੇ, ਪਹਿਲੋਂ ਤੇ ਗਾਇਸ ਇਹਦੇ ਦਰਸ਼ਨ ਕਰੋ। ਆ ਗਾਇਸ, ਬਹੁਤ ਹੀ ਬਿਊਟੀਫੁਲ ਗੁੱਡਾ ਵਾ। ਇੱਕ ਆ ਵੇਖ ਲਓ ਗਾਇਸ, ਔਰ ਇੱਕ ਪੂਛ ਡਿੱਗੀ ਜੇ ਉੱਥੇ। ਇੱਕ ਗਾਇਸ ਇੱਧਰ ਜੇ black on top black guys, black kite ਆ ਗਾਇਸ ਲੁੱਟੀ ਆ। Okay, black kite. ਇਹਨੂੰ ਤੇ ਇੱਥੇ ਰੱਖੀਏ ਲਾਲ ਲਈ। ਇੱਕ ਇੱਥੇ ਗਈ ਆ ਛੋਟੀ ਜਿਹੀ ਗੁੱਡੀ, ਛੋਟੀ ਗੁੱਡੀ ਆ, ਹਨਾ। ਤੇ ਗਾਇਸ ਇਹ ਆ ਵੇਖ ਲਓ, ਛੇ ਗੁੱਡੀ। ਗੱਡਾ ਐਡੋ ਛੋਟਾ ਵੱਡਾ ਵਾ, ਨਹੀਂ ਦਸਾਂ ਵਾਲਾ ਵਾ। ਇੱਕ ਆ ਗਾਇਸ ਵੇਖ ਲਓ, ਥੋੜ੍ਹੀ ਜਿਹੀ ਗੁੱਡੀ ਆ ਵਾ।
ਲੋ ਯੋ ਗਾਇਸ, ਮੈਂ ਲੋਹੜੀ ਵਾਲੇ ਦਿਨ ਗੁੱਡੀ ਲੁੱਟੀ, ਉਹ ਤੁਹਾਨੂੰ ਵਿਖਾਉਂਦਾ ਹਾਂ ਜੀ। ਇਹ ਉਹ ਆ ਜੀ ਗਾਇਸ, ਇੰਨਾ ਮਾਲ ਜੇ ਲੋਹੜੀ ਵਾਲੇ ਦਿਨ ਦਾ। ਬੱਲੇ ਬੱਲੇ, ਤੁਹਾਨੂੰ ਗਾਇਸ ਖੋਲ੍ਹਣੀ ਪੈਣੀ, ਖੋਲ੍ਹ ਕੇ ਵਿਖਾਉਣੀ ਪੈਣੀ ਆ। ਚਲੋ ਕੋਈ ਨਹੀਂ, ਇੰਨਾ ਤੇ ਤੁਹਾਡੇ ਲਈ ਕਰ ਹੀ ਸਕਦਾ। ਗਾਇਸ, ਹੁਣੇ ਮੈਂ ਲੋਹੜੀ ਵਲੋਗ ਪਾਇਆ ਨਾ, ਅੱਜ ਹੀ ਪਾਇਆ ਵਾ, ਮਾਘੀ ਵਾਲੇ ਦਿਨ, ਹੈ ਨਾ। ਉੱਥੇ ਗਾਇਸ ਕਾਪੀਰਾਈਟ ਆ ਗਿਆ, ਕਹਿੰਦੇ ਕਾਪੀ ਕੀਤਾ ਤੁਸੀਂ। ਹੁਣ ਗਾਇਸ ਇੱਕ ਦਿਨ ਮੈਂ ਨਾ ਐਡਿਟ ਕਰਨਾ ਕੁੱਖ, ਐਸ ਕੱਟ ਤੋਂ ਨਾ ਐਡਿਟ, ਵਲੋਗ ਬਣਾ ਕੇ ਪੂਰਾ ਸਾਫ਼ ਤਰੀਕੇ ਨਾਲ ਪਾ ਦੇਣਾ, ਵੇਖਦੇ ਉਦੋਂ ਕਰੂਗੇ। ਉਦੋਂ ਕੀਤਾ, ਫਿਰ ਤੇ ਕਰਨਾ ਪੈਣਾ ਪ੍ਰੋਗਰਾਮ ਕੁੱਖ। ਗਾਇਸ, ਤੁਹਾਨੂੰ ਮੈਂ ਖੋਲ੍ਹ ਕੇ ਮਿਲਦਾ। ਹਾਂਜੀ ਜੀ ਮਿੱਤਰੋ, ਖੁੱਲ੍ਹ ਗਏ ਜੀ, ਖੁੱਲ੍ਹ ਗਏ ਜੀ ਗੁੱਡੇ। ਆ ਅਮਨ ਦਾ ਲਿਆ ਸੀ ਮੈਂ ਇੱਕ ਗੁੱਡਾ। ਅਮਨ ਕੌਣ ਆ, ਤੁਹਾਨੂੰ ਨਹੀਂ ਪਤਾ, ਕੋਈ ਨਹੀਂ, ਬਾਅਦ ਚੋਂ ਦੱਸਦਾ ਆ। ਆ ਗਾਇਸ, ਗੁੱਡੇ ਮੈਂ ਸੰਭਾਲਨੇ ਆ। ਕਿੰਨੇ ਗਾਇਸ ਲੋਹੜੀ ਵਾਲੇ ਦਿਨ ਗੁੱਡੇ ਲੁੱਟੇ? 15। ਇਹ ਤੇ ਛੋਟਾ ਗੁੱਡਾ, ਵੱਡਾ ਗੁੱਡਾ, ਉਹ ਬਲੈਕ, ਛੋਟੇ ਗੁੱਡੇ 15 ਲੁੱਟੇ। ਵੇਖੋ ਗਾਇਸ, ਡਿਜ਼ਾਈਨ ਚੈੱਕ ਕਰੀ ਜਾਇਓ ਤੁਸੀਂ। ਫਿਰ ਤੁਸੀਂ ਕਮੈਂਟ ਕਰਕੇ ਦੱਸਿਓ ਕਿਹੜਾ ਵਧੀਆ ਡਿਜ਼ਾਈਨ ਆ। ਮੈਂ ਸਹੀ ਗੱਲ ਦੱਸਾਂ ਤਾਂ ਮੈਨੂੰ ਤੇ ਉਹ ਵਾਲਾ ਲੱਗਿਆ। ਆਹ ਛੋਟੇ ਗੁੱਡਿਆਂ ਵਿੱਚ ਦੱਸਿਓ, ਉੱਦਾਂ ਤੁਸੀਂ ਉਹ ਵਾਲਾ ਡਿਜ਼ਾਈਨ ਕਹਿਣਾ ਵਾ। ਇੱਕ ਗਾਇਸ, ਇਹਨਾਂ ਵਿੱਚੋਂ ਤੇ ਮੈਨੂੰ ਉਹ ਲੱਗਾ ਸੀ ਗੁੱਡਾ ਡਿਜ਼ਾਈਨਦਾਰ, ਕੀ ਸੀ ਆਹ ਮੁੱਛ ਵਾਲਾ ਗੁੱਡਾ, ਉਹ ਵਧੀਆ ਸੀ। ਗਾਇਸ, ਮੈਂ ਤੁਹਾਨੂੰ ਕਹਿਣਾ ਸੀ, ਮੈਨੂੰ ਡਿਜ਼ਾਈਨ ਵਧੀਆ ਲੱਗਿਆ। ਇਹ ਦੋ ਹੀ ਡਿਜ਼ਾਈਨ ਵਧੀਆ ਲੱਗੇ ਲਿਸ਼ਕਣੀਆਂ ਵਿੱਚ, ਇੱਕ ਆਹ ਦੋ ਛੋਟੇ ਗੁੱਡਿਆਂ 'ਚ। ਆਹ ਦੋਵਾਂ ਵਿੱਚ ਉੱਦਾਂ ਗੱਲ ਕਰੀਏ ਤਾਂ ਆਹ ਸੋਹਣਾ ਡਿਜ਼ਾਈਨ ਆ ਮੁੱਛਦਾਰ। ਉਹਦਾ ਕਾਗਜ਼ ਵਿੱਚ ਮੈਨੂੰ ਤੇ ਇਹੀ ਸਿੰਪਲ ਆ, ਇਹੀ ਸਿੰਪਲ ਆ, ਸਿੰਪਲ, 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 ਇਹ ਸਿੰਪਲ ਆ, ਸਿੰਪਲ। ਕਾਗਜ਼ੀਆਂ ਵਿੱਚ ਮੈਨੂੰ ਫਿਰ ਕੈਨੇਡਾ ਹੀ ਵਧੀਆ ਲੱਗਾ ਵਾ। ਅਜੇ ਅੱਧੇ ਗੁੱਡੇ ਗਾਇਸ ਪਾਟੇ ਆ, ਹਨਾ, ਅੱਧੇ ਗੁੱਡਿਆਂ ਨੂੰ ਟੇਪਾਂ ਲਾਉਣੀਆਂ ਮੈਂ ਹੁਣ, ਫਿਰ ਤੋਂ ਅੱਧੇ ਰੱਖੀਏ ਇਕੱਠੇ ਕਰਕੇ। ਇੱਕ ਉਹ ਗਾਇਸ, ਉਹ ਪਤਾ ਨਹੀਂ ਕਦੋਂ ਉੱਡੂਗਾ। ਉਹ ਗੁੱਡਾ ਹੈ ਵਧੀਆ ਵਾ। ਚਲੋ ਜੀ ਮਿੱਤਰੋ, ਪੈਕ ਤੇ ਹੋ ਗਏ ਗੁੱਡੇ, ਹੁਣ ਇਹਨੂੰ ਰੱਖੀਏ। ਤੁਸੀਂ ਸੋਚਦੇ ਹੋਵੋਗੇ ਆਹ ਗੁੱਡੇ ਕਿਉਂ ਨਹੀਂ ਉਡਾਉਣੇ। ਗਾਇਸ, ਆ ਮੈਂ ਸੋਚਣ ਦਾ ਸੰਭਾਲਾਂ ਗੁੱਡੇ। ਆ ਵੇਖੋ ਪਾਟਾ ਗੁੱਡਾ, ਆਹ ਪਤਾ ਨਹੀਂ ਕਿਹੜਾ ਹੋਈ। ਆਹ ਉਹ ਸੀ ਅਮਨ ਦਾ ਲੁੱਟਿਆ।
ਹੁਣ ਗਾਇਸ ਆ ਗੁੱਡੇ ਦੂਜੇ ਕਮਰੇ 'ਚ ਰੱਖੀਏ ਐਂਡ ਗੁੱਡੇ ਉਡਾਈਏ, ਸਟਾਰਟ ਕਰੀਏ, ਤਿਆਰ ਸ਼ਿਆਰ ਹੋਈਏ। ਮੈਂ ਸੋਚਣਾ ਪਹਿਲਾਂ ਤਿਆਰ ਸ਼ਿਆਰ ਹੋਵਾਂ, ਫਿਰ ਗੁੱਡੇ ਉਡਾਵਾਂ, ਕੱਪੜੇ ਨਿੱਘੇ ਪਾਵਾਂ ਫਿਰ। ਅੱਜ ਮੈਨੂੰ ਸ਼ਾਇਦ ਠੀਕ ਆ, ਚਾਂਸ ਹੈਗੇ ਆ 80% ਗੁੱਡੇ ਉੱਡਣ ਦੇ ਪਿੰਡ। ਲੋ ਜੀ ਗਾਇਸ, ਉਹ ਗੁੱਡਾ ਅਸੀਂ ਗੁੱਡੇ ਉੱਥੇ ਰੱਖਤੇ ਆ, ਬਾਅਦ ਚ ਉੱਥੇ ਰੱਖ ਦਾਂਗੇ। ਹੁਣ ਗਾਇਸ ਤਿਆਰ ਸ਼ਿਆਰ ਹੋ ਕੇ ਤੁਹਾਨੂੰ ਸਿੱਧਾ ਮਿਲਦਾ। ਗਾਇਸ ਪੈ ਗਿਆ ਸ਼ਾਮਾਂ। ਗਾਇਸ ਇੱਕ ਗੁੱਡੀ ਫੜੀਏ ਇੱਥੋਂ ਪਹਿਲਾਂ। ਗਾਇਸ ਹੁਣ ਇਹ ਪੈ ਗਿਆ ਸ਼ਾਮਾਂ, ਤੁਹਾਨੂੰ ਉਹ ਵਾਲਾ ਵਲੋਗ ਵਿਖਾ ਵੀ ਨਹੀਂ ਪਾਏ ਯਾਰ। ਚਲੋ ਕੋਈ ਨਹੀਂ, ਇਹਦੇ ਵਿੱਚ ਇੱਕ ਗੁੱਡੀ ਕਰੀਏ। ਦੁਪਹਿਰ ਦਾ ਵਲੋਗ ਤੁਹਾਨੂੰ ਵਿਖਾਉਣਾ ਸੀ, ਕਿੰਨੀਆਂ ਵੱਢੀਆਂ ਤੁਹਾਡੇ ਭਰਾ ਨੇ। ਗਾਇਸ ਪਿੰਡ ਚ ਲਾਲਾ ਲਾਲਾ ਹੋਣ ਦੀ, ਕਹਿੰਦੇ ਰੁਕ ਜਾ ਗੁੱਡੀ ਰੱਖਦਾ। ਕਹਿੰਦੇ ਤੂੰ ਨਾ ਮੇਰੇ ਨਾਲ ਪੇਚਾ ਲਾਈਂ, ਤੂੰ ਵੱਢ ਦੇਣੀਆਂ ਵਾ। ਵੇਖ ਲਓ ਕਿੰਨੇ ਤੁਹਾਡੇ ਭਰਾ ਦਾ ਰੁਤਬਾ ਜੀ। ਇਹ ਹੁਣ ਇੱਥੇ ਆਸਮਾਨ 'ਚ ਤਿੰਨ ਗੁੱਡੀਆਂ ਉੱਡਣ ਡੀਆਂ ਸੀ, ਹੈਨਾ। ਤਿੰਨੋਂ ਦੀ ਆ ਇੱਕ ਇੱਕ ਵਾਰੀ ਲਾਈ, ਇੱਕ ਜੋਤ ਦੀ, ਫਿਰ ਜੋਬਨ ਦੀ, ਹਜੇ ਇੱਕ ਉੱਡਣ ਦੀ, ਹੁਣ ਉਹਦੀ ਵਾਰੀ ਲਾਉਣੀ ਆ। ਆਹ ਗੁੱਡੀ ਹੈਗੀ ਆ, ਇਹਦੇ ਨੂੰ ਤਲਾਵਾ ਪਾਈਏ, ਇਹਨੂੰ ਕਢਾਈਏ। ਤਰ ਯਸ ਕੁੜੀ। ਉਹ ਗਾਇਸ ਮੈਂ ਉਡਾਈ ਸੀ ਹਨਾ ਗੁੱਡੀ, ਉੱਥੇ ਤੱਕ ਸੀ, ਉਹਨੇ ਵੱਢਤੀ ਆ ਹੜੇ ਜੇ ਨੇ ਹਨਾ, ਜੋਬਨ ਨੇ। ਮੌਕਾ ਹੀ ਨਹੀਂ ਦਿੱਤਾ, ਮੈਂ ਕਿਹਾ ਵੀਡੀਓ ਬਣਾਉਣ ਦੇ, ਉਹਨੇ ਵੱਢਤੀ। ਹੁਣ ਗਾਇਸ ਫਿਰ ਤੋਂ ਇੱਕ ਗੁੱਡੀ ਲੈ ਕੇ ਆਈਏ, ਲਾਸਟ ਪੇਚਾ ਲਾਈਏ, ਫਿਰ ਕਰੀਏ ਵਲੋਗ ਦੀ ਸਮਾਪਤੀ। ਮੇਰੇ ਕੋਲ ਵੇਖੋ ਹੱਥ ਕਿੱਦਾਂ ਕੀ ਹੋ ਗਏ ਹੱਥਾਂ ਨੂੰ ਯਾਰ, ਕਿੰਨਾ ਬੁਰਾ ਹਾਲ ਈ ਹੱਥਾਂ ਦਾ ਓਏ। ਗਿਆ ਬਲੈਕ ਗੁੱਡੀ ਲੈ ਕੇ ਆਇਆ ਵਾ। ਕੈਮਰੇ ਨੂੰ ਕਰੀਏ ਇੱਥੇ ਸੈੱਟ। ਥੱਲੇ ਡਿੱਗਿਆ ਸਮਾਪਤੀ ਜੀ। ਲੋ ਜੀ, ਸਪੋਰਟ ਵਾਸਤੇ ਪਿੱਛੇ ਕੁ ਰੱਖਦਾ ਹਲਕਾ ਜਿਹਾ। ਚੱਲ। ਹੁਣ ਠੀਕ ਆ ਗਾਇਸ, ਮੈਂ ਨਹੀਂ ਤੁਹਾਨੂੰ ਦਿਖਣਾ, ਗੁੱਡੀਆਂ ਹੀ ਦਿਖੂਗੀਆਂ। ਮੈਂ ਨਹੀਂ ਹੁਣ ਦਿਖਣਾ। ਇਹ ਦੂਜਾ ਗੁੱਡਾ ਉਹ ਲਿਪੋ ਸੀ, ਬਹੁਤ ਹੀ ਲਿਪੋ ਸੀ।
ਆ ਗਾਇਸ, ਬਲੈਕ ਜਿਹੀ ਮੇਰੀ ਗੁੱਡੀ ਆ, ਅੱਜ ਉੱਡਣ ਡਈ ਆ। ਇਹਦੇ ਪਿੱਛੇ ਭੱਜੂ ਆ, ਫੇਵਰੇਟ ਆ। ਗੁੰਝਲਾ, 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 ਕਿੰਨਾ ਗੁੰਝਲਾ, ਗੁੰਝਲਾ। ਖਿੱਚੀ ਆ ਗਾਇਸ, ਬਹੁਤ ਹੀ ਵਧੀਆ ਸਕੋਰਪੀਓ ਗੱਟੂ ਆ। ਤੁਸੀਂ ਲਿਓ, ਤੁਸੀਂ ਦੇਖਿਆ ਹੋਊਗਾ, ਨਹੀਂ ਦੇਖਿਆ ਹੋਊਗਾ, ਪਤਾ ਨਹੀਂ, ਰੁਕ ਜਾਓ, ਵਿਖਾ ਲੈਂਦਾ ਬਾਅਦ ਚ ਪੇਚਾ ਲਾ ਕੇ। ਹਵਾ ਨਹੀਂ ਆਉਂਦੀ। ਆ ਜੇ ਗਾਇਸ ਮੇਰਾ ਗੱਟੂ, ਉਦੋਂ ਗਾਇਸ ਵੱਢੀ ਗਈ ਮੇਰੀ, ਕਿਉਂਕਿ ਹਵਾ ਨਹੀਂ ਲੱਗਣ ਦੀ ਗੁੱਡੀ ਨੂੰ। ਆ ਜੇ ਗੱਟੂ ਸਕੋਰਪੀਓ, ਵੇਖ ਲਿਆ। ਚਲੋ ਗਾਇਸ, ਹੁਣ ਉਹ ਕਹਿੰਦਾ ਗੁੱਡੀ ਲੈ ਲਾ, ਹਨਾ, ਗੁੱਡੀ ਲੈ ਲਈ ਉਹਦੇ ਕੋਲ। ਉਂਗਲੀ ਵੱਜੀ ਹੈ ਠੱਪ ਜਿਹੀ ਕਰਕੇ, ਪਤਾ ਨਹੀਂ ਕਦੋਂ ਵੱਜੀ, ਕੀ ਵੱਜੀ। ਲੋ ਜੀ ਗਾਇਸ, ਮੇਰੀ ਫੇਵਰੇਟ ਗੁੱਡੀ ਆ ਚੁੱਕੀ ਜੀ। ਉਹਨੇ ਦੇ ਦਿੱਤੀ ਸੀ, ਲੁੱਟੀ ਸੀ ਉਹਨੇ। ਇੱਕ ਗਈ, ਇੱਕ ਆ ਗਈ। ਉਹਦਾ ਗਾਇਸ ਕਿੰਨੀਆਂ ਮੈਂ ਵੱਢੀਆਂ ਨਾ, ਸਾਰਿਆਂ ਦਾ ਮੁੱਲ ਮੋੜ ਆਈ, ਸਾਰਿਆਂ ਦਾ ਧੰਨ ਧੰਨ ਹੋ ਗਿਆ ਗੱਟੂ ਦਾ ਤੇ ਗੁੱਡੇ ਦਾ। ਮੇਰੀ ਆਹ ਉਂਗਲੀ ਦਰਦ ਹੋਈ ਕਰੀ ਜਾਂਦੀ, ਪਤਾ ਨਹੀਂ ਕਿਉਂ। ਆ ਕੇ ਇੱਥੇ ਰੱਖੀਏ। ਇੱਕ ਆਹ ਅੱਜ ਗੁੱਡਾ ਗਾਇਸ ਲੁੱਟਿਆ ਸੀ ਮੈਂ। ਉਹ ਫੋਨ ਡਿੱਗ ਚੱਲਾ ਸੀ ਓਏ। Phone, phone, phone.
ਆ ਗਾਇਸ, ਸਵੇਰ ਦਾ ਪਾਣੀ ਜੇ ਗਰਮ ਕੀਤਾ ਸੀ ਵੀ ਉਹ ਠੰਡਾ ਹੋ ਗਿਆ। ਗਾਇਸ, ਬਹੁਤ ਹੀ ਜ਼ਿਆਦਾ ਠੰਡਾ ਪਾਣੀ ਸੀ, ਘੱਟੋ ਘੱਟ ਇੰਨਾ ਫਰਿੱਜ ਨਹੀਂ ਠੰਡਾ ਕਰਦੀ ਨਾ ਇਹਨੇ ਕੀਤਾ ਠੰਡਾ। ਨਾ ਗੱਟੂ ਰੱਖੀਏ, ਥੋੜਾ ਹੋ ਗਿਆ। ਮੈਂ ਤੇ ਗਾਇਸ ਗੱਟੂ ਨੂੰ 10 ਵਿੱਚੋਂ 10 ਮਾਰਕਸ ਦਊਗਾ ਆਪਣੀ ਥਾਂ, ਆਪਣੀ ਥਾਂ ਤੇ ਠੀਕ ਗੱਟੂ। ਆਪਣੇ ਹੱਥ ਵਿਖਾਦਾ ਲੋਹੜੀ ਦਾ ਇੰਨਾ ਸੀ ਪਾਰਟ, ਅੱਗੇ ਵੀ ਆਊਗੇ। ਇੱਕ ਆ ਜੇ ਖੂਨੀ ਖੂਨੀ, ਇੱਕ ਆ ਜੇ, ਵੇਖ ਲਓ। ਚਲੋ ਯਾਰ ਗਾਇਸ, ਚਲੋ ਗਾਇਸ, ਵਲੋਗ ਦੀ ਕਰਦੇ ਸਮਾਪਤੀ। ਹੋਪ ਕਰਦੇ ਤੁਹਾਨੂੰ ਅੱਜ ਦਾ ਘੈਂਟ ਵਲੋਗ ਮਾਘੀ ਵਾਲੇ ਦਿਨ ਦਾ ਵਧੀਆ ਲੱਗਾ ਹੋਊਗਾ। ਗਾਇਸ, ਜਿੰਨਾ ਕੁੱਖ ਕੀਤਾ ਤੇ ਹੈ ਨਹੀਂ, ਗੁੱਡੇ ਨਹੀਂ ਵਿਖਾ ਪਾਇਆ ਹੈ ਨਾ, ਜਦੋਂ ਦਾ ਫੋਨ ਫੜਨਾ ਸੀ ਹੈ ਨਾ, ਫੋਨ ਲੱਭਿਆ ਨਹੀਂ ਹੈ ਨਾ। ਹੁਣ ਤੁਹਾਨੂੰ ਮਿਲਾਂਗੇ ਅਗਲੇ ਵਲੋਗ 'ਚ। ਰੱਬ ਰਾਖਾ ਜੀ। ਚੈਨਲ ਤੇ ਨਵੇਂ ਆਏ ਆ, ਨਵੇਂ ਆਉਣ ਲੱਗੇ ਆ, ਸਬਸਕ੍ਰਾਈਬ ਕਰ ਲਿਓ ਜ਼ਰੂਰ ਨਾ। ਤੁਹਾਨੂੰ ਆਹ ਵਾਲੇ ਚੈਨਲ ਤੇ ਬਹੁਤ ਹੀ ਵਧੀਆ ਔਰ ਘੈਂਟ ਵਲੋਗ ਮਿਲੂਗੇ। ਚਲੋ ਗਾਇਸ, ਤੁਹਾਨੂੰ ਮਿਲਾਂਗੇ ਅਗਲੇ ਨੈਕਸਟ ਵਲੋਗ 'ਚ ਜਲਦੀ। ਰੱਬ ਰਾਖਾ ਜੀ।